ਗੁਰੂ ਅਮਰਦਾਸ ਜੀ ਦੇ ਇਤਿਹਾਸ ਦੀ ਇਸ ਲੜੀ ਦੇ ਤੀਜੇ ਭਾਗ ਵਿੱਚ ਸਰਵਣ ਕਰਦੇ ਹਾਂ ਕਿ ਬਾਬਾ ਤੇਜਭਾਨ ਜੀ ਅਕਤੂਬਰ ਸੰਨ ਪੰਦਰਾਂ ਸੌ ਤੇਤੀ ਨੂੰ ਅਕਾਲ ਚਲਾਣਾ ਕਰ ਗਏ। ਅਸਥੀਆਂ ਲੈ ਕੇ ਬਾਬਾ ਅਮਰਦਾਸ ਜੀ ਆਪੂ ਹਰਿਦੁਆਰ ਨੂੰ ਗਏ। ਭਾਵੇਂ ਹਰ ਸਾਲ ਦੋ ਵਾਰੀ ਗੰਗਾ ਜਾਂਦੇ ਸਨ, ਪਰ ਤੜਪ ਉਸੇ ਤਰ੍ਹਾਂ ਬਣੀ ਹੋਈ ਸੀ। ਜੁਗਤ ਜ਼ਰੂਰ ਸ਼ਾਸਤਰਾਂ ਦੀ ਕਰਦੇ ਸਨ, ਪਰ ਜਗਿਆਸਾ ਸਾਈਂ ਦੀ ਸਗੋਂ ਹੋਰ ਵੱਧ ਰਹੀ ਸੀ। ਅਸਥੀਆਂ ਪਰਵਾਹ ਕੇ ਮੁੜਦੇ ਪਏ ਸਨ ਕਿ ਰਾਹ ਵਿੱਚ ਇੱਕ ਸਾਧੂ ਫਕੀਰ ਮਿਲਿਆ, ਜਿਸ ਦਾ ਨਾਮ ਬੰਸਾਵਲੀ ਨਾਮੇ ਨੇ ਹਰੀ ਲਿਖਿਆ ਹੈ, ਜੋ ਬਾਬਾ ਸ਼੍ਰੀ ਚੰਦ ਜੀ ਨੂੰ ਆਪਣਾ ਪੀਰ ਗੁਰੂ ਕਹਿੰਦਾ ਸੀ। ਹਰੀ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਦਾ ਪੜ੍ਹਦੇ ਰਹਿੰਦੇ ਸਨ। ਦਰਵੇ ਹੋਏ ਮਨ ਨੇ ਜਦ ਬਾਣੀ ਸੁਣੀ ਤਾਂ ਅਮਰਦਾਸ ਜੀ ਦੀ ਸੁੱਧ ਬੁੱਧ ਭੁੱਲ ਗਈ। ਉਸ ਵੇਲੇ ਮਨ ਚਾਹ ਉੱਠੀ ਕਿ ਜਿਸ ਦੀ ਬਾਣੀ ਹੈ ਉਸ ਦੇ ਦਰਸ਼ਨ ਜਾ ਕੇ ਕਰੀਏ। ਉਸ ਸਮੇਂ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਸੀ, ਪਰ ਜਦ ਘਰ ਪੁੱਜੇ ਤਾਂ ਇੰਜ ਹੋਇਆ ਕਿ ਪਿਤਾ ਜੀ ਦੇ ਅਕਾਲ ਚਲਾਣੇ ਕਰਕੇ ਵੰਡ ਵੰਡਾ ਕਰਨਾ ਪਿਆ। ਐਸੇ ਗ੍ਰਸਤ ਵਿੱਚ ਖੁੱਭੇ ਕਿ ਕਰਤਾਰਪੁਰ ਨਾ ਜਾਣ ਹੋਇਆ ਤੇ ਫਿਰ ਉਹੀ ਗੰਗਾ ਇਸ਼ਨਾਨ ਦਾ ਚੱਕਰ ਕਾਇਮ ਰੱਖਿਆ। ਸੰਨ ਪੰਦਰਾਂ ਸੌ ਇਕਤਾਲੀ ਦੇ ਲਗਭਗ ਜਦ ਗੰਗਾ ਇਸ਼ਨਾਨ ਕਰਕੇ ਗੁਰੂ ਅਮਰਦਾਸ ਜੀ ਮੁੜ ਰਹੇ ਸਨ ਤਾਂ ਆਪ ਜੀ ਨੇ ਰਾਤ ਦਾ ਟਿਕਾਣਾ ਮੇੜੇ ਪਿੰਡ ਕੀਤਾ, ਜੋ ਖਡੂਰ ਸਾਹਿਬ ਤੋਂ ਸੋਲਾਂ ਕੁ ਮੀਲ ਤੇ ਬਾਸਰਕੇ ਤੋਂ ਚਾਲੀ ਕੁ ਮੀਲ ਸੀ। ਉਸ ਟਿਕਾਣੇ ਦੀ ਦੇਖ ਰੇਖ ਇੱਕ ਦੁਰਗਾ ਨਾਮ ਦਾ ਪੰਡਤ ਕਰਦਾ ਸੀ, ਜੋ ਹਸਤ ਤੇ ਚੰਨ ਰੇਖਾਵਾਂ ਦਾ ਚੰਗਾ ਜਾਣੂ ਸੀ। ਦੁਪਹਿਰ ਦਾ ਆਰਾਮ ਆਪ ਜੀ ਨੇ ਉੱਥੇ ਹੀ ਕੀਤਾ। ਆਰਾਮ ਪਏ ਕਰਦੇ ਸਨ ਕਿ ਪੰਡਤ ਦੀ ਨਜ਼ਰ ਮਹਾਰਾਜ ਦੇ ਪੈਰਾਂ ਤੇ ਪਈ ਅਤੇ ਸੱਜੇ ਪੈਰ ਨੂੰ ਗਹੁ ਨਾਲ ਦੇਖਿਆ ਤਾਂ ਪਦਮ ਰੇਖਾ ਨਜ਼ਰ ਆਈ। ਸੱਜੇ ਹੱਥ ਵਿੱਚ ਹੋਰ ਪਦਮ ਦਾ ਇਸ਼ਾਰਾ ਭੱਟ ਸੱਲ ਜੀ ਨੇ ਕੀਤਾ ਹੈ। ਉਸ ਪੰਡਤ ਦੇ ਜੋਤਿਸ਼ ਅਨੁਸਾਰ ਪਦਮ ਦਾ ਬੜਾ ਮਹਾਤਮ ਸੀ ਅਤੇ ਉਸ ਅਨੁਸਾਰ ਪਦਮ ਰੇਖਾ ਦਾ ਧਾਰਨੀ ਪੁਰਖ ਆਉਣ ਵਾਲੇ ਸਮੇਂ ਵਿੱਚ ਚੱਕਰਵਰਤੀ ਰਾਜਾ ਅਥਵਾ ਬਹੁਤ ਹੀ ਉੱਚੀ ਕਿਸਮਤ ਵਾਲਾ ਮਨੁੱਖ ਹੁੰਦਾ ਹੈ। ਚੱਲਦੇ ਸਮੇਂ ਦੁਰਗੇ ਨੇ ਗੁਰੂ ਅਮਰਦਾਸ ਜੀ ਪਾਸੋਂ ਦਾਨ ਦੱਖਣਾ ਲੈਣ ਸਮੇਂ ਇਹ ਕਹਿ ਕੇ ਰਸਮੀ ਜਿਹੀ ਨਾਂਹ ਵੀ ਕੀਤੀ ਕਿ ਭਵਿੱਖ ਵਿੱਚ ਜਦ ਗੁਰੂ ਅਮਰਦਾਸ ਜੀ ਦੀ ਪਦਮ ਰੇਖਾ ਦਾ ਪ੍ਰਤਾਪ ਪ੍ਰਗਟ ਹੋਵੇਗਾ ਤੇ ਜਦੋਂ ਉਹ ਰਾਜ ਭਾਗ ਦੇ ਮਾਲਕ ਬਣਨਗੇ, ਤਦ ਉਹ ਉਹਨਾਂ ਤੋਂ ਮੂੰਹ ਮੰਗਿਆ ਦਾਨ ਹਾਸਲ ਕਰੇਗਾ। ਪਦਮ ਰੇਖਾ ਔਰ ਇਸ ਦੇ ਬਲ ਦੀ ਜਾਣਕਾਰੀ ਮਿਲ ਜਾਣ ਕਾਰਨ ਯਾਤਰੂਆਂ ਦੇ ਕਾਫਲੇ ਵਿੱਚ ਸ਼ਾਮਲ ਬ੍ਰਹਮਚਾਰੀ ਸਾਧ ਗੁਰੂ ਅਮਰਦਾਸ ਜੀ ਦੇ ਵੱਲ ਹੋਰ ਜ਼ਿਆਦਾ ਪ੍ਰੇਰਿਆ ਗਿਆ। ਹਿੰਦੂ ਸੰਸਕਾਰਾਂ ਕਾਰਨ ਗੁਰੂ ਅਮਰਦਾਸ ਜੀ ਬ੍ਰਹਮਚਾਰੀ ਸਾਧੂ ਦੀ ਸੇਵਾ ਵੀ ਵਧੇਰੇ ਕਰਨ ਲੱਗ ਪਏ। ਬ੍ਰਹਮਚਾਰੀ ਵੀ ਉਹਨਾਂ ਨੂੰ ਚੰਗਾ ਭਗਤ ਜਾਣ ਕੇ ਉਹਨਾਂ ਦੇ ਹੱਥਾਂ ਦਾ ਤਿਆਰ ਕੀਤਾ ਭੋਜਨ ਖਾਣ ਲੱਗ ਗਿਆ, ਜਦ ਕਿ ਪਹਿਲਾਂ ਉਹ ਕੇਵਲ ਆਪਣੇ ਹੱਥ ਦਾ ਪੱਕਿਆ ਭੋਜਨ ਛਕਣ ਦਾ ਹੀ ਧਾਰਨੀ ਸੀ। ਇਸੇ ਤਰ੍ਹਾਂ ਸਫ਼ਰ ਤੈਅ ਕਰਦੇ ਕਰਦੇ ਕਾਫਲੇ ਸਮੇਤ ਗੁਰੂ ਅਮਰਦਾਸ ਜੀ ਤੇ ਬ੍ਰਹਮਚਾਰੀ ਸਾਧ ਬਾਸਰਕੇ ਪੁੱਜ ਗਏ।
ਇੱਕ ਦਿਨ ਅਚਾਨਕ ਬ੍ਰਹਮਚਾਰੀ ਸਾਧ ਨੂੰ ਗੁਰੂ ਅਮਰਦਾਸ ਜੀ ਨੇ ਜਦ ਇਹ ਅਸਲੀਅਤ ਦੱਸੀ ਕਿ ਉਹਨਾਂ ਅਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ, ਤਾਂ ਬ੍ਰਹਮਚਾਰੀ ਸਾਧੂ ਬਹੁਤ ਲੋਹਾ ਲਾਖਾ ਹੋਇਆ ਅਤੇ ਉਸ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ ਕਿ ਇਸ ਤੱਤ ਦਾ ਉਸ ਨੂੰ ਪਹਿਲੇ ਪਤਾ ਕਿਉਂ ਨਹੀਂ ਲੱਗਾ। ਉਸ ਦੀ ਰਹੁ ਰੀਤੀ ਮੁਤਾਬਕ ਨਿਗੁਰੇ ਪ੍ਰਾਣੀ ਦੇ ਹੱਥ ਦਾ ਬਣਿਆ ਭੋਜਨ ਛਕਣ ਨਾਲ ਉਸ ਦੇ ਸਭ ਸ਼ੁਭ ਕਰਮ ਨਸ਼ਟ ਹੋ ਗਏ ਹਨ ਅਤੇ ਜਨਮ ਅਕਾਰਥ ਚਲਿਆ ਗਿਆ। ਬ੍ਰਹਮਚਾਰੀ ਨੇ ਪਸ਼ਚਾਤਾਪ ਕਰਦਿਆਂ ਕਿਹਾ ਕਿ ਨਿਗੁਰੇ ਦੇ ਹੱਥੋਂ ਭੋਜਨ ਖਾਣਾ ਤਾਂ ਦਰਸ਼ਨ ਮਾਤਰ ਕਰਨਾ ਵੀ ਸ਼ਾਸਤਰਾਂ ਦੇ ਵਿਚਾਰ ਅਨੁਸਾਰ ਬਹੁਤ ਮਾੜਾ ਕੰਮ ਹੈ। ਇਹ ਸਭ ਕੁਝ ਕਹਿ ਕੇ ਬ੍ਰਹਮਚਾਰੀ ਕਲਪਦਾ ਹੋਇਆ ਅਮਰਦਾਸ ਜੀ ਤੋਂ ਨਾਰਾਜ਼ ਹੋ ਕੇ ਸਦਾ ਲਈ ਵੱਖ ਹੋ ਕੇ ਚਲਾ ਗਿਆ। ਅਰਸੇ ਤੋਂ ਗੁਰੂ ਅਮਰਦਾਸ ਜੀ ਤੀਰਥ ਯਾਤਰਾ, ਗੰਗਾ ਇਸ਼ਨਾਨ, ਦੇਵੀ ਦੇਵਤਿਆਂ ਦੀ ਪੂਜਾ, ਬ੍ਰਾਹਮਣਾਂ ਨੂੰ ਪੁੰਨ ਦਾਨ ਤੇ ਜਾਤ ਪਾਤ ਦੇ ਵਿਤਕਰਿਆਂ ਉੱਤੇ ਸਖਤੀ ਨਾਲ ਚੱਲਣ ਦੇ ਕਰਮ ਕਾਂਡਾਂ ਨੂੰ ਮੰਨਦਿਆਂ ਹੋਇਆਂ ਅਮਲ ਵਿੱਚ ਲਿਆ ਰਹੇ ਸਨ। ਮਨ ਦੀ ਭਟਕਣਾ ਉੱਕੀ ਨਹੀਂ ਸੀ ਮਿਟ ਸਕੀ। ਬ੍ਰਹਮਚਾਰੀ ਵੱਲੋਂ ਦਰਸਾਈ ਉਕਾਈ ਨਾਲ ਗੁਰੂ ਅਮਰਦਾਸ ਜੀ ਦੇ ਮਨ ਤੇ ਬੜੀ ਚੋਟ ਵੱਜੀ। ਉਹਨਾਂ ਮਨ ਵਿੱਚ ਹੀ ਫੈਸਲਾ ਕੀਤਾ ਕਿ ਉਹ ਆਤਮਿਕ ਰਹਿਨੁਮਾਈ ਲੈਣ ਲਈ ਕਿਸੇ ਪੂਰਨ ਪੁਰਖ ਦੀ ਅਗਵਾਈ ਪ੍ਰਾਪਤ ਕਰਕੇ ਹੀ ਰਹਿਣਗੇ।